ਜੀ।
ਦੇ ਨਾਲ।
ਸਹੀ ਗੱਲ ਆ, ਪਿਛਲੇ ਸਾਲ ਤੇਈ 'ਚ ਆਇਆ, ਪਿਛਲੇ ਪਹਿਲਾਂ ਵਾਲਾ ਹੜ੍ਹ ਆਏ, ਹਾਂ, ਬਸ ਸਾਲ ਕੁ ਹੀ ਟੱਪਦਾ ਜੀ।
ਹੜ੍ਹ ਆਏ, ਹਾਂ। ਫਿਰ ਆ ਜਦੋਂ ਜੰਗ ਲੱਗੀ ਉਦੋਂ ਵੀ ਝੱਲਿਆ।
ਉਦੋਂ ਉਦੋਂ ਵੀ ਹਾਂਜੀ, ਉਦੋਂ ਅਤੇ ਸਾਲ ਕੁ ਲੰਘਾਉਂਦੇ ਹਾਂ ਮਸਾਂ ਸੌਖਾ ਅਤੇ ਫਿਰ ਕੁਛ ਨਾ ਕੁਛ ਹੋ ਜਾਂਦਾ। ਅਤੇ ਪਰ ਇਹ ਜਿਹੜੀਆਂ ਕੈਲਾਮਿਟੀਜ਼ ਹੋਈਆਂ ਗੀਆਂ, ਇਹਨਾਂ ਨਾਲ ਆਪਾਂ ਜ਼ਰੂਰ ਇਕਜੁੱਟ ਹੋ ਗਏ ਲੋਕ, ਜਿਹੜੇ ਪਹਿਲਾਂ ਪਹਿਲਾਂ ਕਿਸਾਨੀ ਧਰਨੇ ਕਰਕੇ, ਫਿਰ ਆਹ ਹੁਣ ਇਹ ਆਪਣੇ 'ਚ ਭਾਈਚਾਰਾ ਵਧੀ ਜਾਂਦਾ।
ਹੂੰ ਹੂੰ
ਇਹਦੇ ਨਾਲ ਆਪਾਂ ਜਿਹੜੇ ਸਮੋਲਰ ਸਕੇਲ 'ਤੇ, ਜਿਹੜੀਆਂ ਸਮੋਲਰ ਲੈਵਲ 'ਤੇ ਜਿਹੜੀ ਜੈਲਸ ਆ ਪਿੰਡਾਂ ਦੀਆਂ ਸਰਪੰਚੀ ਦੀਆਂ ਵੋਟਾਂ, ਉਹਨਾਂ ਤੋਂ ਉੱਤੇ ਉੱਠ ਕੇ ਆਪਾਂ ਡਿਵਲਪਮੈਂਟ ਵੱਲ ਜਾਈਏ ਤਾਂ ਚੰਗੀ। ਡਿਵਲਪਮੈਂਟ ਆਪਾਂ ਜਦੋਂ ਕਹਿੰਦੇ ਹਾਂ, ਉਹ ਇਕੱਲੀ ਮੌਲਾਂ ਦੀ, ਹਾਈਵੇਆਂ ਦੀ ਕਹਿ ਦਿੰਦੇ ਹਾਂ।
ਹੂੰ
ਡਿਵੈਲਪਮੈਂਟ ਜਦੋਂ ਵੀ ਕਿਤੇ ਹੋਈ ਆ ਜਾਂ ਹੋਣੀ, ਉਹ ਹਿਊਮਨ ਰਿਸੋਰਸ ਦੀ ਹੋਈ ਹੋਣੀ ਆ।
ਬਹੁਤ ਸੋਹਣੀ ਗੱਲ ਕਹੀ,
ਜੇ ਕੋਈ ਬੰਦਾ ਬੱਚੇ ਨਾ ਪੜ੍ਹਾਵੇ ਅਤੇ ਮੰਜ਼ਿਲ ਇੱਕ ਚੱਕ ਦੇ ਘਰ ਦੀ, ਉਹਦੇ ਨਾਲ ਡਿਵੈਲਪਮੈਂਟ ਤਾਂ ਨਹੀਂ ਹੋਣੀ। ਜੇ ਬੱਚੇ ਨੂੰ ਪੜ੍ਹਾਉਣਗੇ, ਉਹ ਕੀ ਪਤਾ ਬੱਚਾ ਕੀ ਕਰਦੇ।
ਬਹੁਤ ਸੋਹਣੀ ਗੱਲ।
ਜਿਹੜਾ ਆਪਾਂ ਮੋਹਾਲੀ ਦੀ ਗੱਲ ਕਰਦੇ ਹੈਗੇ, ਉਹ ਏਅਰਪੋਰਟ ਰੋਡ ਕਿਤੇ ਗੱਡੀ ਵੀ ਨਹੀਂ ਸੀ ਦੀਂਹਦੀ ਕੋਈ ਨਾਲ ਜਾਂਦੇ ਅਤੇ ਹੁਣ ਉੱਥੇ ਵੀ ਉਨੀ ਹੀ ਭੀੜ ਆ।
ਹੂੰ
ਉਹ ਇਹ ਸਾਰਾ ਕੁਛ ਮੀਂਹ ਜਿੰਨਾ ਐਤਕੀ ਪਿਆ, ਇੰਨਾ ਮੀਂਹ ਵੀ ਨਹੀਂ ਦੇਖਿਆ ਕਦੇ। ਮੈਨੂੰ ਲੱਗਦਾ ਕਿਤੇ ਬਰਫ਼ ਹੀ ਨਾ ਗਾਹਾਂ ਨੂੰ ਪੈਣ ਲੱਗ ਜੇ।
ਕਦੇ ਨਹੀਂ ਪਿਆ। ਹੂੰ
ਉਹ ਇੰਨਾ ਪੱਥਰ ਹੀ ਇੰਨਾ ਚਿਣਤਾ ਆਪਾਂ, ਜਿਹੜੇ ਜਿੰਨੇ ਹੁਣ ਪਲਾਜ਼ੇ ਖੁੱਲ੍ਹ ਗਏ, ਸਾਰਾ ਐਗਰੀਕਲਚਰ ਲੈਂਡ ਨੂੰ ਆਪਾਂ ਕਮਰਸ਼ਲਾਈਜ਼ ਕਰੀ ਜਾਂਦੇ ਹਾਂ। ਉਹ ਗਾਂਹ ਨੂੰ ਉੱਥੇ ਸੁਸਾਇਟੀਆਂ ਬਣ ਗਈਆਂ, ਉਦੋਂ ਆਪਾਂ ਕੁਛ ਨਹੀਂ ਕਹਿ ਸਕਦੇ।
ਤੁਸੀਂ ਪਰਸਨਲੀ ਖਿਲਾਫ ਹੋ ਇਸ ਗੱਲ ਦੇ ਕਿ ਖੇਤੀ ਦੀ ਜ਼ਮੀਨ ਬਚਾਈ ਜਾਵੇ?
ਹਾਂਜੀ, ਖਿਲਾਫ ਹੀ ਆਂਗੇ ਇਸ ਗੱਲ ਦੇ, ਉਨੀ ਲੋੜ ਹੀ ਨਹੀਂ।
ਹੂੰ
ਜਿੰਨੇ ਪਲਾਜ਼ੇ ਬਣ ਗਏ, ਸੰਗਰੂਰੋਂ ਸਾਡੇ ਪਿੰਡ ਜਾਂਦਿਆਂ ਨੂੰ ਤਿੰਨ ਚਾਰ ਥਾਵੇਂ ਪਲਾਜ਼ੇ, ਉਨ ਉਹਨਾਂ ਦਾ ਮੈਕੜੀ ਕੋਈ ਨਹੀਂ ਖਾਂਦਾ ਬੰਦਾ, ਜਿੰਨੇ ਮੈਕੜੀ ਹੋ ਗਏ।
ਹੂੰ
ਅਤੇ ਉਹ ਐਗਰੀਕਲਚਰ ਲੈਂਡ ਆ ਸਾਰਾ, ਅਤੇ ਉਹਨੂੰ ਕਮਰਸ਼ਲਾਈਜ਼ ਕਰਕੇ ਅਤੇ ਉਹ ਬਾਅਦ 'ਚੋਂ ਜਦੋਂ ਕਿਸੇ ਹੋਰ ਯੂਜ਼ ਨੂੰ ਉਹਨਾਂ ਨੇ ਯੂਜ਼ ਕੀਤਾ ਤਾਂ ਫਿਰ ਆਪਾਂ ਫੇਰ ਪਿੱਟਾਂਗੇ। ਅੱਜ ਆਪਾਂ।
ਜਿਹੜੀ।